ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ, ਜਿਹਦੇ ਵਿੱਚ ਭਗਤ ਜੀ ਦੇ ਤਿੰਨ ਸ਼ਬਦ ਕੱਲ੍ਹ ਭਾਈ ਸੰਪੂਰਨ ਹੋਏ ਸੀ। ਅੱਜ ਚੌਥਾ ਸ਼ਬਦ ਆਰੰਭ ਹੁੰਦਾ ਹੈ। ਆਓ ਚਾਰ ਸੌ ਛਿਹੱਤਰ ਅੰਗ ਤੇ ਇਹ ਸ਼ਬਦ ਸੁਭਾਈਮਾਨ ਹੈ। ਆਓ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਏਕਤ ਪੱਤਰ ਭਾਰ ਉਰਕਟ ਕੁਰਕਟ, ਏਕਤ ਪੱਤਰ ਭਾਰ ਪਾਣੀ। ਆਸ ਪਾਸ ਪੰਚ ਜੋਗੀਆ ਬੈਠੇ, ਬੀਚ ਨਕਟ ਦੇ ਰਾਨੀ। ਭਗਤ ਕਬੀਰ ਸਾਹਿਬ ਜੀ ਇਹ ਚੌਥਾ ਸ਼ਬਦ ਉਚਾਰਨ ਕਰਦੇ ਹਨ, ਜਿਹਦੇ ਵਿੱਚ ਭਗਤ ਜੀ ਆਪਣੀ ਰਸਨਾ ਤੋਂ ਬਿਆਨ ਕਰਦੇ ਹਨ। ਏਕਤ ਪੱਤਰ ਭਰ ਉਰਕਟ ਕੁਰਕਟ, ਏਕਤ ਪੱਤਰ ਭਾਰ ਪਾਣੀ। ਸੰਸਾਰ ਜਿਹੜਾ, ਸ੍ਰਿਸ਼ਟੀ ਜਿਹੜਾ ਹੈ, ਮਾਇਆਵਤੀ ਹੈ। ਕੋਈ ਵਿਰਲਾ ਵਿਰਲਾ ਜਗਿਆਸੂ ਮਨੁੱਖ ਜਿਹੜਾ ਹੈ, ਇਹ ਮਾਇਆ ਦੇ ਪ੍ਰਭਾਵ ਤੋਂ ਬਚ ਸਕਿਆ ਹੈ, ਨਹੀਂ ਤਾਂ ਸ੍ਰਿਸ਼ਟੀ ਦੇ ਲੋਕ ਜੀਵ ਮਾਇਆ ਦੀ ਜਕੜ ਦੇ ਵਿੱਚ ਵਿਕਾਰੀ ਬਣ ਜਾਂਦੇ ਹਨ। ਇਹ ਭਗਤ ਜੀ ਇਸ ਸ਼ਬਦ ਵਿੱਚ ਉਹ ਦ੍ਰਿਸ਼ਟਾਂਤ ਦੇ ਕੇ ਵਿਆਖਿਆ ਕਰਕੇ ਸਾਨੂੰ ਸਮਝਾਉਂਦੇ ਹਨ ਤੇ ਬਚਨ ਕਰਦੇ ਹਨ। ਭਾਵੇਂ ਕਿ ਇੱਥੇ ਇਹ ਸ਼ਬਦ ਭਗਤ ਜੀ ਦੇ ਔਖੇ ਲਫ਼ਜ਼ ਹਨ, ਇਹਨਾਂ ਨੂੰ ਸਮਝਣਾ ਸੁਚੇਤ ਹੋ ਕੇ, ਇਕਾਗਰਚਿੱਤ ਹੋ ਕੇ ਸਮਝਿਆ ਜਾਂਦਾ ਹੈ। ਪਰ ਭਗਤ ਜੀ ਉਦਾਹਰਣ ਦਿੰਦੇ ਹਨ, ਏਕਤ ਪੱਤਰ ਭਰ ਉਰਕਟ ਕੁਰਕਟ, ਏਕਤ ਪੱਤਰ ਭਰ ਪਾਣੀ। ਕਹਿੰਦੇ ਜਿਹੜੇ ਵਿਕਾਰੀ ਲੋਕ ਹਨ ਉਹਨਾਂ ਤੇ ਮਾਇਆ ਦਾ ਬਹੁਤਾ ਪ੍ਰਭਾਵ ਚੱਲਦਾ ਹੈ। ਤੇ ਉਹ ਭਗਤ ਜੀ ਦੇਖੋ ਹਾਲ ਦ੍ਰਿਸ਼ਟਾਂਤ ਦੇ ਵਿੱਚ ਬਿਆਨ ਕਰਦੇ ਹਨ ਉਹ ਹਾਲ। ਏਕਤ ਪੱਤਰ ਤੋਂ ਭਾਵ ਕਿ ਇੱਕ ਭਾਂਡੇ ਦੇ ਵਿੱਚ, ਇੱਕ ਭਾਂਡੇ ਦੇ ਵਿੱਚ ਭਗਤ ਜੀ ਕਹਿੰਦੇ ਉਰਕਟ ਕੁਰਕਟ, ਭਾਂਡੇ ਦੇ ਵਿੱਚ ਰਿੱਝਿਆ ਹੋਇਆ ਮਾਸ ਪਾਉਂਦੇ ਹਨ ਵਿਕਾਰੀ ਲੋਕ। ਉਰਕਟ ਤੋਂ ਭਾਵ ਹੁੰਦਾ ਮੁਰਗਾ, ਉਰਕਟ ਤੋਂ ਇਹ ਉਸ ਸੰਸਕ੍ਰਿਤੀ ਦਾ ਲਫ਼ਜ਼ ਹੈ ਕੁਰਕਟ। ਇੱਕ ਰਿੱਝਿਆ ਹੋਇਆ ਮੁਰਗੇ ਦਾ ਮਾਸ ਇੱਕ ਭਾਂਡੇ ਵਿੱਚ ਪਰੋਸਦੇ ਹਨ। ਏਕਤ ਪੱਤਰ ਭਰ ਪਾਣੀ ਸ਼ਰਾਬ ਨੂੰ ਕਿਹਾ ਹੈ, ਮੱਧ ਨੂੰ ਕਿਹਾ, ਸ਼ਰਾਬ ਜਿਹੜੀ ਰੱਖਦੇ ਹਾਂ ਆਪਾਂ ਅੱਗੇ। ਭਗਤ ਜੀ ਕਹਿੰਦੇ ਲੋਕ ਜਿਹੜੇ ਨੇ ਇੱਕ ਪੱਤਰ ਇੱਕ ਭਾਂਡੇ ਦੇ ਵਿੱਚ ਮਾਸ ਰੱਖਦੇ ਹਨ, ਦੂਜੇ ਭਾਂਡੇ ਦੇ ਵਿੱਚ ਬਰਤਨ ਦੇ ਵਿੱਚ ਸ਼ਰਾਬ ਪਾਉਂਦੇ ਹਨ। ਪਾ ਭਰ ਪਾਣੀ ਤੋਂ ਭਾਵ ਸ਼ਰਾਬ। ਤੇ ਅੱਗੇ ਬਚਨ ਕਰਦੇ ਨੇ ਭਗਤ ਜੀ, ਆਸ ਪਾਸ ਪੰਚ ਜੋਗੀਆ ਬੈਠੇ ਬੀਚ ਨਿਕਟ ਦੇ ਰਾਨੀ। ਕਹਿੰਦੇ ਵਿਕਾਰੀ ਲੋਕਾਂ ਤੇ ਮਾਇਆ ਦਾ ਵੱਡਾ ਪ੍ਰਭਾਵ ਹੁੰਦਾ, ਨਿਕਟ ਦੇ ਰਾਨੀ। ਭਗਤ ਜੀ ਕਹਿੰਦੇ ਫਿਰ ਇਹ ਪੰਜ ਵਿਕਾਰੀ, ਪੰਜ ਵਿਕਾਰਾਂ ਨਾਲ ਜਕੜੇ ਹੋਏ ਜੋਗੀਆ, ਜੋਗੀਆ ਤੋਂ ਭਾਵ ਇੱਕ ਢਾਣੀ ਜਿਹੜੀ ਹੈ ਉਹ ਆਲੇ ਦੁਆਲੇ ਬੈਠ ਕੇ ਇਸ ਢਾਣੀ ਦੇ ਵਿੱਚ ਅੱਗੇ ਜਿਹੜਾ ਇੱਕ ਭਾਂਡੇ ਵਿੱਚ ਪਾ ਮਾਸ ਰੱਖਿਆ ਜਾਂਦਾ, ਇੱਕ ਭਾਂਡੇ ਦੇ ਵਿੱਚ ਬਰਤਨ ਵਿੱਚ ਸ਼ਰਾਬ ਰੱਖੀ ਜਾਂਦੀ ਹੈ, ਪਰੋਸੀ ਜਾਂਦੀ ਹੈ। ਤੇ ਆਲੇ ਦੁਆਲੇ ਭਗਤ ਜੋਗੀ, ਜੋਗੀਆ ਤੋਂ ਭਾਵ ਇੱਥੇ ਅਰਥ ਜੋਗੀ ਨਹੀਂ ਬਣਦਾ, ਇੱਥੇ ਅਰਥ ਜੋਗੀਆ ਜਿਹੜੇ ਵਿਕਾਰੀ ਲੋਕ ਹਨ। ਭਗਤ ਜੀ ਕਹਿੰਦੇ ਉਹ ਆਲੇ ਦੁਆਲੇ ਬੈਠ ਕੇ ਇਹ ਮੱਧ ਨੂੰ ਪੀ ਕੇ, ਮਾਸ ਖਾ ਕੇ ਆਪਣੇ ਆਪ ਨੂੰ ਵੱਡਿਆਂ ਸਮਝਦੇ ਹਨ। ਇਹਨਾਂ ਤੇ ਵੱਡਾ ਮਾਇਆ ਦਾ ਪ੍ਰਭਾਵ ਹੁੰਦਾ ਹੈ। ਨਿਕਟ ਦੇ ਨਿਕਟ ਮਾਇਆ ਨੂੰ ਕਹਿ ਦੇ ਰਾਨੀ। ਤੇ ਫਿਰ ਇਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਨ, ਹਉਮੈ ਦੇ ਵਿੱਚ, ਮਾਇਆ ਦੇ ਵਿੱਚ ਜਕੜੇ, ਮਾਇਆ ਦੇ ਉੱਤੇ ਬਹੁਤ ਪ੍ਰਭਾਵ ਦਿਖਾਉਂਦੀ ਹੈ। ਨਿਕਟੀ ਕੋ ਠੰਨ ਗਨ ਬਡਾਡੂ। ਅਗਲੀ ਪੰਕਤੀ, ਅਗਲਾ ਪਦ ਭਗਤ ਜੀ ਉਚਾਰਨ ਕਰਦੇ ਹਨ।
ਕਹਿੰਦੇ ਜਿਹੜੀ ਮਾਇਆ ਹੈ ਇਹਨਾਂ ਤੇ ਵੱਡਾ ਪ੍ਰਭਾਵ ਦਿਖਾਉਂਦੀ ਹੈ। ਨਿਕਟੀ ਕੋ ਠੰਨ ਗੰਨ ਬਡਾਡੂ। ਕਹਿੰਦੇ ਜਗਤ ਦੇ ਵਿੱਚ, ਸ੍ਰਿਸ਼ਟੀ ਵਿੱਚ ਮਾਇਆ ਜਿਹੜੀ ਆ ਉਹ ਵੱਡਾ, ਉਹਦਾ ਬਡਾਡੂ ਤੋਂ ਭਾਵ ਉਹਦਾ ਵਾਜਾ, ਬਡਾਡੂ ਤੋਂ ਵਾਜਾ ਹੁੰਦਾ ਹੈ। ਇਹ ਲਫ਼ਜ਼ ਦਾ ਅਰਥ ਵਾਜਾ ਬਣਦਾ ਹੈ। ਭਗਤ ਜੀ ਕਹਿੰਦੇ ਫਿਰ ਮਾਇਆ ਜਿਹੜੀ ਉਹ ਆਪਣਾ ਬੋਲ ਬਾਲਾ ਦਿਖਾਉਂਦੀ ਹੈ, ਵਾਜਾ ਵਜਾਉਂਦੀ ਹੈ। ਜਿਹੜੇ ਇਹਦੇ ਨਿਕਟਵਰਤੀ ਹੁੰਦੇ ਆ, ਨਿਕਟੀ ਕੋ ਠੰਨ ਗੰਨ, ਠੰਨ ਗੰਨ, ਛੰਨ ਛੰਨ ਕਰਕੇ ਮਾਇਆ ਜਿਹੜੀ ਹੈ ਇਹ ਆਪਣਾ ਵਾਜਾ ਜਗਤ ਵਿੱਚ ਵਜਾਉਂਦੀ ਹੈ। ਸੰਸਾਰ ਵਿਕਾਰੀ ਲੋਕ ਜਿਹੜੇ ਹਨ ਉਹ ਇਹਦਾ ਬੋਲ ਬਾਲਾ ਕਰਦੇ ਹਨ। ਮਾਇਆ ਜਿਹੜੀ ਇਹਨਾਂ ਨੂੰ ਪ੍ਰਭਾਵ ਵਿੱਚ ਫਸਾਉਂਦੀ ਹੈ। ਕਿਨੇ ਵਿਵੇਕੀ ਕਾਟੀ ਤੋਂ। ਪਰ ਭਗਤ ਜੀ ਅੱਗੇ ਆਨਸਰ ਦਿੰਦੇ ਹਨ, ਕਹਿੰਦੇ ਕੋਈ ਵਿਰਲਾ ਹੈ ਵਿਵੇਕੀ ਪੁਰਸ਼, ਸੰਤੋਖੀ ਪੁਰਸ਼, ਉਹ ਇਸ ਦੀ ਇਸ ਨੂੰ ਕੱਟ ਕੇ ਰੱਖਦਾ ਪੈਰਾਂ ਥੱਲੇ। ਕਿੰਨੀ ਵਿਵੇਕੀ ਕਾਟੀ ਤੋਂ, ਇਹਨਾਂ ਇਹਦੇ ਪ੍ਰਭਾਵ ਤੋਂ ਭਗਤ ਜੀ ਕਹਿੰਦੇ ਵਿਵੇਕੀ ਪੁਰਸ਼, ਸੰਤੋਖੀ ਪੁਰਸ਼ ਬਚਦੇ ਹਨ। ਸਾਰੀ ਸ੍ਰਿਸ਼ਟੀ ਦੇ ਵਿੱਚ ਇਹਦਾ ਵੱਡਾ ਪ੍ਰਭਾਵ ਹੈ। ਰਹਾਉ ਸਗਲ ਮਹਿ ਨਿਕਟੀ ਕਾ ਵਾਸਾ, ਭਾਵ ਕਿ ਸਾਰੇ ਜਗਤ ਵਿੱਚ ਸਾਰਿਆਂ ਵਿੱਚ ਨਿਕਟੀ ਦਾ ਵਾਸਾ ਹੈ। ਨਿਕਟੀ ਜਿਹੜੇ ਇਹਨੂੰ ਨਿਕਟੋਂ ਨੇੜਿਓਂ ਸਮਝਦੇ ਹਨ, ਭਾਵ ਕਿ ਮਾਇਆ ਹੀ ਸਭ ਕੁਛ ਹੈ। ਮਹਾਰਾਜ ਜੀ ਕਹਿੰਦੇ ਉਹਨਾਂ 'ਚ ਵੱਡਾ ਇਹਦਾ ਵਾਸ ਹੁੰਦਾ। ਸਗਲ ਮਾਹੇ ਅਹੇਰੀ, ਇਹ ਬਚਨ ਕਰਦੇ ਆ, ਸਗਲਿਆਂ ਕੀ ਹੋ ਬੈਨ ਭਾਣਜੀ, ਜਿਨੇ ਬਰੀ ਤਿਨ ਚੇਰੀ। ਭਗਤ ਜੀ ਕਹਿੰਦੇ ਮਾਇਆ ਜਿਹੜੀ ਆ ਉਹ ਸਾਰਿਆਂ ਦੀ ਭੈਣ ਤੇ ਭਤੀਜੀ ਲੱਗਦੀ ਹੈ, ਭਣੇਵੀਂ ਲੱਗਦੀ ਹੈ। ਭਾਣਜੀ ਭਗਤੀ ਭਗਤ ਜੀ ਬਚਨ ਕਰਦੇ, ਸਗਲਿਆ ਕੀ ਹੋ ਬਹਿਣ ਭਾਣਜੀ, ਜਿਨੇ ਬਰੀ ਤਿਨ ਚੇਰੀ। ਤੇ ਜਿਨੇ ਇਹਨੇ ਪ੍ਰਭਾਵ ਤੋਂ ਜਿਹੜੇ ਮਨੁੱਖ ਬਚਦੇ ਹਨ ਸਤਸੰਗੀ ਪੁਰਸ਼, ਭਗਤ ਜੀ ਕਹਿੰਦੇ ਬਰੀ ਤੋਂ ਭਾਵ ਕਿ ਉਹ ਜਿਨ੍ਹਾਂ ਉਹ ਇਹਨੂੰ ਵਿਆਹ ਕੇ ਆਪਣੀ ਚੇਲੀ ਬਣਾ ਲੈਂਦੇ ਹਨ, ਭਾਵ ਕਿ ਉਹ ਇਸ ਪ੍ਰਭਾਵ ਤੋਂ ਪਰੇ ਹੁੰਦੇ ਹਨ। ਭਗਤ ਜੀ ਇੱਕ ਉਦਾਹਰਣ ਦੇ ਕੇ ਦੇਖੋ ਇਹ ਸਿੱਟਾ ਕੱਢਦੇ ਹਨ, ਕਹਿੰਦੇ ਸਾਰਾ ਜਗਤ ਇਹਨੇ ਆਪਣੇ ਥੱਲੇ ਲਤਾੜਿਆ ਹੋਇਆ ਮਾਇਆ ਨੇ। ਹਰ ਕੋਈ ਦੇਖੋ ਮਾਇਆ ਪਿੱਛੇ ਹੱਥ ਕਰਦਾ ਕਿ ਮੈਨੂੰ ਮਾਇਆ ਮਿਲ ਜਾਵੇ। ਮਾਇਆ ਜਿਹੜੀ ਹੈ ਇਹਨਾਂ ਨੂੰ ਜੀਵਾਂ ਨੂੰ ਪ੍ਰਭਾਵ ਵਿੱਚ ਫਸਾਉਂਦੀ ਹੈ। ਸਗਲਿਆਂ ਕੀ ਹੋ ਬਹਿਨ ਭਾਣਜੀ, ਜਿਨ ਬਰੀ ਤਿਨ ਚੇਰੀ। ਤੇ ਇੱਥੇ ਜਵਾਬ ਦਿੰਦੇ ਹਨ, ਕਹਿੰਦੇ ਸਾਰਿਆਂ ਦੀ ਇਹ ਨਿਕਟੀ ਵਰਤੀ ਮਿੱਤਰਤਾਈ ਹੈ, ਰਿਸ਼ਤੇਦਾਰ ਨਹੀਂ ਹੈ।
ਤੇ ਭਗਤ ਜੀ ਕਹਿੰਦੇ ਪਰ ਜਿਹੜੇ ਸੰਤੋਖੀ ਹਨ ਉਹ ਇਹਨੂੰ ਵਿਆਹ ਕੇ ਆਪਣੀ ਚੇਲੀ ਬਣਾ ਲੈਂਦੇ ਹਨ। ਹਮਰੋ ਭਰਤਾ ਬਡੋ ਵਿਵੇਕੀ, ਆਪੇ ਸੰਤ ਕਹਾਵੈ। ਤੇ ਭਗਤ ਜੀ ਕਹਿੰਦੇ ਜਿਹੜੇ ਵੱਡੇ ਵਿਵੇਕੀ ਲੋਕ ਹਨ, ਸੰਤੋਖੀ ਲੋਕ ਹਨ, ਸਤ ਪੁਰਸ਼ ਸਤ ਪਰਮੇਸ਼ਰ ਦੇ ਵਿੱਚ ਜਿਹੜੇ ਇੱਕ ਹਨ, ਉਹਨਾਂ ਤੇ ਇਹਦਾ ਪ੍ਰਭਾਵ ਨਹੀਂ ਪੈਂਦਾ। ਹਮਰੋ ਭਰਤਾ ਵੱਡੋ ਵਿਵੇਕੀ, ਆਪੇ ਸੰਤ ਕਹਾਵੇ। ਜਿਹੜੇ ਆਪਣੇ ਵਿੱਚ ਜਗਤ ਵਿੱਚ ਜਿਨ੍ਹਾਂ ਦਾ ਵੱਡਾ ਬੋਲਬਾਲਾ ਸਤਪੁਰਸ਼ ਹਨ, ਭਗਤ ਜੀ ਕਹਿੰਦੇ ਉਹ ਇਹਦੇ ਤੋਂ ਬਚ ਜਾਂਦੇ ਹਨ। ਉਹ ਇਹਨੂੰ ਭਾਵ ਕੇ ਆਪਣੀ ਵਿਆਹ ਕੇ ਜਿਵੇਂ ਇੱਕ ਔਰਤ ਜਿਹੜੀ ਆ ਉਹ ਇੱਕ ਪਤੀ ਦੀ ਚੇਲੀ ਬਣ ਜਾਂਦੀ ਹੈ, ਸੇਵਾ ਕਰਦੀ ਹੈ। ਇਸੇ ਤਰ੍ਹਾਂ ਹੀ ਭਗਤ ਜੀ ਕਹਿੰਦੇ ਫਿਰ ਮਹਾਂਪੁਰਖਾਂ ਦੀ, ਸਤਪੁਰਸ਼ਾਂ ਦੀ, ਭਗਤਾਂ ਦੀ ਇਹ ਦਾਸੀ ਬਣ ਕੇ ਉਹਦੇ ਚਰਨਾਂ ਵਿੱਚ ਆ ਡਿੱਗਦੀ ਹੈ। ਹਮਰੇ ਹੋ ਹਮਰੇ ਮਾਥੇ ਕਾਇਮ ਔਰ ਹਮਾਰੇ ਨਿਕਟ ਨ ਆਵੈ। ਤੇ ਭਗਤ ਜੀ ਦੇਖੋ ਕਹਿੰਦੇ ਉਹਨਾਂ ਦੇ ਚਰਨਾਂ ਦੇ ਵਿੱਚ ਵਸਦੀ ਹੈ। ਤੇ ਭਗਤ ਜੀ ਕਹਿੰਦੇ ਔਰ ਹਮਾਰੇ ਨਿਕਟ ਨਾ ਆਵੇ, ਕਹਿੰਦੇ ਜਿਹੜੀ ਇਹ ਸਾਡੇ ਨੇੜੇ ਨਹੀਂ ਆਉਂਦੀ। ਭਗਤ ਜਨ ਗੁਰਮੁਖ ਜਨ ਇਹਨੂੰ ਲੱਤ ਦੇ ਥੱਲੇ, ਪੈਰਾਂ ਥੱਲੇ ਲਤਾੜਦੇ ਹਨ। ਇਸੇ ਤਰ੍ਹਾਂ ਹੀ ਹੁੰਦਾ ਜਗਤ ਦੇ ਵਿੱਚ ਮਾਇਆ ਦਾ ਜਿਹੜਾ ਵੱਡਾ ਬੋਲਬਾਲਾ ਹੈ। ਮਾਇਆਵਤੀ ਇਹ ਸੰਸਾਰੀ ਮਾਇਆਵਤੀ ਹੈ। ਮਾਇਆ ਤੋਂ ਬਿਨਾਂ ਭਾਵ ਕੀ ਪਿਆਰਿਓ ਕੰਮ ਤੇ ਨਹੀਂ ਹੁੰਦੇ। ਹਰ ਇੱਕ ਕੰਮ ਮਾਇਆ ਦੇ ਨਾਲ ਅਸੀਂ ਕਰਦੇ ਹਾਂ। ਕਬੀਰ ਦਾ ਸਾਹਿਬ ਜੀ ਦਾ ਕਹਿਣਾ ਇਹ ਹੈ ਭਾਈ ਇਹਦੇ ਮਾਇਆ ਦੇ ਨਾਲ ਕੰਮ ਤਾਂ ਕਰਨੇ ਹਨ ਸ੍ਰਿਸ਼ਟੀ ਦੇ, ਪਰ ਮਾਇਆ ਦੇ ਲਾਲਚ ਦੇ ਵਿੱਚ ਸ੍ਰਿਸ਼ਟੀਆਂ ਨੂੰ ਭੁੱਲ ਜਾਣਾ, ਸੰਸਾਰ ਆਪਸ ਦੇ ਵਿੱਚ ਮੋਹ ਜਿਹੜਾ ਪਿਆਰ ਹੈ ਉਹਨੂੰ ਭੁੱਲ ਕੇ ਮਾਇਆ ਨਾਲ ਹੀ ਸਭ ਕੁਝ ਪਿਆਰ ਬਣਾ ਲੈਣਾ। ਭਗਤ ਜੀ ਕਹਿੰਦੇ ਇਹ ਉਹਦਾ ਵੱਡਾ ਪ੍ਰਭਾਵ ਹੈ, ਇਹਦੇ ਤੋਂ ਬਚਣਾ ਕਠਿਨਾਈ ਹੈ, ਮੁਸ਼ਕਲ ਹੈ। ਤੇ ਉਹ ਭਗਤ ਜੀ ਦਾ ਕਹਿਣ ਤੋਂ ਭਾਵ ਹੈ ਕਿ ਵਿਕਾਰੀ ਲੋਕ ਜਿਹੜੇ ਵਿਕਾਰ ਕਰਨ ਵਾਲੇ ਉਹ ਬਹੁਤਾ ਪ੍ਰਭਾਵ ਦਿਖਾਉਂਦੀ ਹੈ ਉਹਨਾਂ ਤੇ। ਉਹ ਮਾਇਆ ਦੇ ਵਿੱਚ ਜੰਜਾਲ ਵਿੱਚ ਫਸੇ ਰਹਿੰਦੇ ਹਨ, ਮਾਇਆ ਦੇ ਨਾਲ ਹੀ ਸਾਰਾ ਕੁਛ ਮਾੜੇ ਕਰਮ ਕਮਾਉਂਦੇ ਹਨ। ਤੇ ਭਗਤ ਜੀ ਕਹਿੰਦੇ ਸਤ ਪਰਮੇਸ਼ਰ ਨਾਲ ਜਿਹੜੇ ਜੁੜ ਜਾਂਦੇ ਹਨ ਉਹ ਕੰਮ ਤਾਂ ਕਰਦੇ ਹਨ ਮਾਇਆ ਨਾਲ, ਪਰ ਉਹ ਮਾਇਆ ਉਹਦੇ ਨੇ ਚਰਨਾਂ ਦੀ ਦਾਸੀ ਬਣ ਜਾਂਦੀ ਹੈ। ਜਿਵੇਂ ਸਤਿਗੁਰੂ ਨੇ ਚਰਨਾਂ 'ਚ ਥਾਂ ਦਿੱਤੀ ਨਾ ਮਾਇਆ ਨੂੰ, ਮਾਇਆ ਨਾਲ ਮਾਇਆ ਦੀ ਵਰਤੋਂ ਵੀ ਕੀਤੀ ਸਤਿਗੁਰਾਂ ਨੇ, ਪਰ ਮਾਇਆ ਦੇ ਨਾਲ ਮੋਹ ਵੀ ਨਹੀਂ ਕੀਤਾ। ਜਦੋਂ ਲੋੜ ਪਈ ਉੱਥੋਂ ਵਰਤੋਂ ਕਰਕੇ ਛੱਡਤਾ। ਸਤਿਗੁਰੂ ਦੇ ਚਰਨਾਂ ਦੇ ਵਿੱਚ ਮਾਇਆ ਰਹਿੰਦੀ ਹੈ। ਦੇਖਦੇ ਨਾ ਆਪਾਂ ਮੱਥਾ ਟੇਕਦੇ ਹਾਂ ਤੇ ਚਰਨਾਂ ਵਿੱਚ ਹੀ ਰਹਿੰਦੀ ਹੈ, ਅੱਗੇ ਨਹੀਂ ਆ ਸਕਦੀ। ਇੱਥੋਂ ਹੀ ਆਪਾਂ ਚੁੱਕ ਕੇ ਲੈ ਜਾਂਦੇ ਹਾਂ। ਮਹਾਰਾਜ ਦੇ ਚਰਨਾਂ ਦੇ ਵਿੱਚ ਹੀ ਰਹਿੰਦੀ ਹੈ, ਭਗਤ ਜਨਾਂ ਦੇ ਗੁਰਮੁਖਾਂ ਦੇ ਚਰਨਾਂ ਵਿੱਚ ਆਉਂਦੀ ਹੈ, ਪਰ ਇਹਨੂੰ ਅੱਗੇ ਥਾਂ ਨਹੀਂ ਮਿਲਿਆ। ਪਰ ਸੱਤ ਪਰਮੇਸ਼ਰ ਤੋਂ ਬਿਨਾਂ ਦੇਖੋ ਸਾਰੇ ਜਗਤ ਦਾ ਪ੍ਰਭਾਵ ਹੈ। ਕੋਈ ਪਰ ਕੋਈ ਵਿਰਲਾ ਵਿਰਲਾ ਭਗਤ ਜੀ ਕਹਿੰਦੇ ਮਨੁੱਖ ਹੈ ਜਿਹੜਾ ਸੰਤੋਖੀ ਨਾਮ ਦੇ ਆਸਰੇ ਦੇ ਨਾਲ, ਟੇਕ ਨਾਲ ਸੰਤੋਖੀ ਹੋਵੇ, ਉਹ ਮਾਇਆ ਦੇ ਪ੍ਰਭਾਵ ਤੋਂ ਬਚ ਸਕੇ।
ਇੱਥੇ ਗਿਰਸਤ ਧਾਰਨ ਵਾਲੇ ਲੋਕ ਵੀ ਮਾਇਆ ਤੋਂ ਬਚੇ ਹਨ। ਇਹ ਨਹੀਂ ਕਿ ਬਚ ਨਹੀਂ ਸਕਦੇ, ਅਰਬਾਂ ਖਰਬਾਂ ਪਤੀ ਵੀ ਇਹਦੇ ਪ੍ਰਭਾਵ ਤੋਂ ਕਈ ਵਾਰੀ ਬਚ ਜਾਂਦੇ ਹਨ। ਆਪਾਂ ਦੇ ਮਨ ਵਿੱਚ ਕਈ ਵਾਰੀ ਵਹਿਮ ਸਵਾਲ ਪੈਦਾ ਹੋ ਜਾਂਦਾ ਕਿ ਮਾਇਆ ਤੋਂ ਬਿਨਾਂ ਕਿਸ ਤਰ੍ਹਾਂ ਜੀਵੀਏ। ਇਹ ਨਹੀਂ ਮਹਾਰਾਜ ਨੇ ਕਿ ਮਾਇਆ ਛੱਡ ਦੇਣੀ ਹੈ, ਮਾਇਆ ਸਤਿਗੁਰਾਂ ਨੇ ਵੀ ਵਰਤੀ, ਯੂਜ ਕੀਤੀ। ਪਰ ਦੇਖੋ ਜਦੋਂ ਭੀੜ ਬਣੀ, ਗੁਰੂ ਮਹਾਰਾਜ ਦਸ਼ਮੇਸ਼ ਪਾਤਸ਼ਾਹ ਨੇ ਮਾਇਆ ਦੇ ਥੈਲੇ ਦੇ ਥੈਲੇ ਸੋਨੇ ਦੇ, ਮਾਇਆ ਦੇ ਪਦਾਰਥਾਂ ਦੇ ਸਤਲੁਜ ਸਟਾ ਤੇ ਤੇ ਸਿੰਘਾਂ ਨੇ ਰੁਕਣੇ ਵੀ ਚਾਹੇ। ਮਹਾਰਾਜ ਨੇ ਕਿਹਾ ਭਾਈ ਇਹ ਦੁਖਦਾਈ ਹੈ, ਜ਼ਹਿਰ ਹੈ, ਇਹਨੂੰ ਚੱਕੋਗੇ ਫਿਰ ਅਸੀਂ ਜੰਗ ਨਹੀਂ ਕਰ ਸਕਦੇ, ਕਿਉਂਕਿ ਇਹਨੂੰ ਲੁੱਟਣ ਵਾਸਤੇ ਫੌਜ ਨੇ ਪੈ ਜਾਣਾ, ਜੰਗ ਕਿਸ ਤਰ੍ਹਾਂ ਕਰਾਂਗੇ। ਇਹਦੇ ਵਰਤੋਂ ਵਿੱਚ ਆਉਣ ਵਾਲੀ ਚੀਜ਼ਾਂ ਨੂੰ ਸੱਟ ਦਿਓ, ਹੁਣ ਕੁਝ ਨਹੀਂ ਕੋਲ ਰੱਖਣਾ। ਮਾਇਆ ਜਿਹੜੀ ਇਹ ਦੇਖੋ ਸਾਰੀ ਮਹਾਰਾਜ ਨੇ ਸਤਲੁਜ ਸੱਟਤੀ, ਦਰਿਆ 'ਚ ਵਹਾਤੀ। ਤੇ ਜਦੋਂ ਵਹਿਮ ਪੈਦਾ ਹੋਇਆ ਨਾ ਜੀ, ਜਿਸ ਵੇਲੇ ਮਹਾਰਾਜ ਨੇ ਕੜਾ ਜਾ ਕੇ ਸੱਟਤਾ ਬਚਪਨ ਦੇ ਵਿੱਚ, ਤੇ ਮਾਤਾ ਨੇ ਕਿਹਾ ਸੀ, ਕਹਿੰਦੇ ਬੇਟਾ ਕੜਾ ਪਾਇਆ ਸੀ ਕਿੱਥੇ ਗਿਆ? ਤੇ ਮਹਾਰਾਜ ਨੇ ਜਾ ਕੇ ਦਰਿਆ ਉਂਗਲੀ ਫੜੀ, ਮਾਤਾ ਜੀ ਨੂੰ ਜਾ ਕੇ ਦਿਖਾਇਆ, ਤੇ ਦੂਜਾ ਵੀ ਕੜਾ ਹੱਥ ਦਾ ਲਾਹ ਕੇ ਉਹ ਮਾਰਿਆ। ਤੇ ਮਾਤਾ ਜੀ ਨੂੰ ਜਾ ਕੇ ਦਿਖਾਇਆ। ਜਦੋਂ ਮਾਤਾ ਜੀ ਦੇ ਨਜ਼ਰ ਮਾਰੀ ਤੇ ਵੇਖੋ ਜਲ ਦੇ ਵਿੱਚ ਅਨੇਕਾਂ ਹੀ ਸੋਨੇ ਦੇ ਕੜੇ ਨਜ਼ਰ ਆਏ, ਗਹਿਣੇ ਨਜ਼ਰ ਆਏ। ਉਸ ਵੇਲੇ ਮਹਾਰਾਜ ਨੇ ਦਿਖਾਤਾ ਕਿ ਇਹ ਸੰਸਾਰੀ ਵਸਤੂਆਂ ਪਦਾਰਥਾਂ ਦੇ ਨਾਲ ਮੋਹ ਨਹੀਂ ਹੈ ਸਾਡਾ, ਕਿਉਂਕਿ ਪਰਮਾਤਮਾ ਦੇ ਭਗਤ ਜਨ, ਗੁਰਮੁਖ ਜਨ, ਉਹ ਮਾਇਆ ਨੂੰ ਇੱਕ ਸਮਾਨ ਬਿਰਤੀ ਨਾਲ ਦੇਖਦੇ ਹਨ। ਤੇ ਭਗਤ ਕਬੀਰ ਸਾਹਿਬ ਜੀ ਦੀ ਐਸੀ ਅਵਸਥਾ ਹੋਈ, ਰਵਿਦਾਸ ਜੀ ਦੀ ਐਸੀ, ਆਪਾਂ ਨੇ ਪਹਿਲੋਂ ਵੀ ਗਾਥਾ ਸੁਣੀ ਹੈ। ਅਨੇਕਾਂ ਪੰਦਰਾਂ ਭਗਤਾਂ ਵਿੱਚੋਂ ਸਾਰਿਆਂ ਨੇ ਐਸੀ ਅਵਸਥਾ ਸੀ ਜਿਨ੍ਹਾਂ ਦੇ ਚਰਨਾਂ ਦੀ ਦਾਸੀ ਸੀ ਮਾਇਆ। ਪਰ ਦੇਖੋ ਉਹਨਾਂ ਨੇ ਮਾਇਆ ਵੱਲ ਕਦੀ ਬਹੁਤਾ ਧਿਆਨ ਨਹੀਂ ਦਿੱਤਾ। ਪਰਮੇਸ਼ਰ ਨੇ ਕਈ ਵਾਰ ਪ੍ਰੀਖਿਆ ਲਈ ਤੇ ਉਹ ਪ੍ਰੀਖਿਆ 'ਚ ਪੂਰੇ ਉਤਰੇ। ਤੇ ਮਹਾਰਾਜ ਜੀ ਕਹਿੰਦੇ ਸਤਿਗੁਰੂ ਜੀ ਕਹਿੰਦੇ ਮਾਇਆ ਨੂੰ ਯੂਜ ਕਰਨਾ ਠੀਕ ਹੈ, ਪਰ ਮਾਇਆ ਨੂੰ ਕਿਸੇ ਗਲਤ ਜਗ੍ਹਾ ਤੇ ਲਾਣਾ ਉਹ ਗਲਤ ਹੈ। ਜਾਂ ਮਾਇਆ ਨੂੰ ਸਾਹਮਣੇ ਕੋਈ ਦੁਖੀ ਹੋਵੇ ਤੇ ਆਪਣੀ ਜੇਬ ਦੇ ਵਿੱਚ ਮਾਇਆ ਹੋਏ, ਆਪਾਂ ਉਹਦੀ ਵਰਤੋਂ ਨਾ ਕਰੀਏ। ਕੋਈ ਦੁੱਖ ਨਾਲ ਚੰਘਿਆਣਾ ਮਾਰਦਾ ਹੋਵੇ, ਦੁੱਖ ਨਾਲ ਵਰਲਾਪ ਕਰਦਾ ਹੋਵੇ, ਆਪਾਂ ਕੋਲ ਖੜੇ ਤਮਾਸ਼ਾ ਦੇਖੀਏ, ਉਹ ਮਾਇਆ ਗਲਤ ਹੈ। ਕਿਸੇ ਦਾ ਭਲਾ ਹੁੰਦਾ ਜੇ ਜੇਬ ਵਿੱਚ ਚਾਰ ਰੁਪਈਏ ਨੂੰ ਉਹਦਾ ਭਲਾ ਕਰ ਦਿਓ, ਉਹਨੂੰ ਯੂਜ ਕਰੋ ਮਾਇਆ ਨੂੰ। ਕਿਸੇ ਦਾ ਇਹ ਹੈ ਦਇਆ। ਜੇ ਸਾਹਮਣੇ ਖੜਿਆਂ ਨੂੰ ਕਿਸੇ ਦੇ ਤਰਸ ਹੀ ਨਹੀਂ ਹੁੰਦਾ, ਦਇਆ ਹੀ ਨਹੀਂ ਅਸੀਂ ਕਰ ਸਕਦੇ। ਕਿਸੇ ਦੇ ਪੈਰਾਂ ਦੇ ਨੰਗਾ ਕੋਈ ਖੜਾ ਗਰੀਬ, ਤੇ ਸਾਡੀ ਜੇਬ ਵਿੱਚ ਲੱਖ ਰੁਪਈਆ ਪਿਆ, ਅਸੀਂ ਕੋਲੋਂ ਦੀ ਲੰਘ ਜਾਈਏ, ਫਿਰ ਉਹ ਮਾਇਆ ਦਾ ਪ੍ਰਭਾਵ ਹੈ ਸਾਡੇ ਤੇ।
ਜੇ ਸਾਹਮਣੇ ਕੋਈ ਭੁੱਖਾ ਹੱਥ ਅੱਡ ਰਿਹਾ ਤੇ ਸਾਡੀ ਜੇਬ ਵਿੱਚ ਪੈਸੇ ਹਨ, ਅਸੀਂ ਕੋਲੋਂ ਦੀ ਉਹਦੇ ਹੱਥ ਜੋੜੇ ਵੀ ਦੇਖ ਕੇ ਅਣਗਹਿਲੀ ਕਰਕੇ ਲੰਘ ਜਾਈਏ, ਉਹ ਮਾਇਆ ਦਾ ਪ੍ਰਭਾਵ ਸਾਡੇ ਸਰੀਰ ਤੇ ਹੈ। ਜੇ ਕੋਈ ਸਾਹਮਣੇ ਪਾਟੇ ਕੱਪੜਿਆਂ ਵਾਲਾ ਖੜਾ ਤੇ ਸਾਡੀ ਮਾਇਆ ਜੇਬ ਵਿੱਚ ਪਈ ਹੈ ਤੇ ਅਸੀਂ ਕੋਲ ਦੀ ਪਰ੍ਹਾਂ ਨੂੰ ਮੂੰਹ ਕਰਕੇ ਲੰਘ ਜਾਈਏ, ਫਿਰ ਉਹ ਮਾਇਆ ਦਾ ਸਾਡੇ ਤੇ ਪ੍ਰਭਾਵ ਹੈ। ਤੇ ਪਿਆਰਿਓ, ਜਿਹੜੇ ਸੰਤੋਖੀ ਲੋਕਾਂ ਨੂੰ ਹੁਣ ਅਜੇ ਵੀ ਸੇਵਾ ਕਰਦੇ ਨੇ ਆਪਣੇ ਸਾਹਮਣੇ, ਹੁਣ ਤਾਂ ਨੈਟ ਆਉਂਦਾ। ਗੁਰਸਿੱਖ ਪਿਆਰੇ ਵੀਰ ਜਿਹੜੇ ਗਰੀਬਾਂ ਦੇ ਘਰਾਂ ਵਿੱਚ ਜਾ ਕੇ ਸੇਵਾ ਕਰਦੇ ਹਨ, ਜਿਹੜੇ ਗਰੀਬ ਲੋਕ, ਜਿਹੜੇ ਬਜ਼ੁਰਗ ਲੋਕ ਜਿਨ੍ਹਾਂ ਦੇ ਕੋਈ ਬੱਚੇ ਨਹੀਂ ਹਨ ਜਾਂ ਬੱਚੇ ਸਾਥ ਨਹੀਂ ਦਿੰਦੇ, ਉਹਨਾਂ ਦੀ ਜਾ ਕੇ ਸੇਵਾ ਕਰਨੀ ਇਹ ਵੱਡੀ ਸੇਵਾ ਹੈ। ਕਿਸੇ ਦਾ ਸਾਥ ਦੇਣਾ, ਜਿਹਨੂੰ ਲੋੜ ਹੈ ਉਹਦਾ ਸਾਥ, ਕਿਸੇ ਨੂੰ ਸਾਈਕਲ ਲੈ ਦੇਣਾ, ਰੇਹੜੀ ਲੈ ਦੇਣੀ, ਕਿਸੇ ਨੂੰ ਕੰਮਕਾਰ ਵਾਸਤੇ ਕੰਮ ਸ਼ੁਰੂ ਕਰਾ ਦੇਣਾ। ਜੇ ਕਿਸੇ ਗਰੀਬ ਕੋਈ ਤੰਗ ਹੈ, ਕੋਈ ਬਿਮਾਰੀ ਤੋਂ ਤੰਗ ਹੈ, ਉਹਦੀ ਮਦਦ ਕਰ ਦੇਣੀ, ਇਹ ਮਾਇਆ ਜਿਹੜੀ ਹੈ ਸਫਲ ਹੈ। ਯਾਰ ਐਸੇ ਲੋਕ ਹਨ, ਹੈ ਨਹੀਂ ਵੀ ਹੁਣ ਹੈ ਨਹੀਂ, ਹੁਣ ਵੀ ਉਹਨਾਂ ਦੇ ਸਿਰ ਤੇ ਧਰਮ ਚੱਲਦਾ, ਸ੍ਰਿਸ਼ਟੀ ਚੱਲ ਰਹੀ ਹੈ। ਪਰ ਸੰਸਾਰ ਦੇ ਵਿੱਚ ਬਣਾਉਟੀ ਚੀਜ਼ ਵੀ ਹੈ, ਕਿਉਂਕਿ ਸ੍ਰਿਸ਼ਟੀ ਵਿੱਚ ਹਰ ਚੀਜ਼ਾਂ ਦੋ ਹਨ। ਮਹਾਰਾਜ ਦੇ ਟਾਈਮ ਵੀ, ਸਮੇਂ ਵੀ ਇਸੇ ਤਰ੍ਹਾਂ ਹੀ, ਭਗਤ ਕਬੀਰ ਸਾਹਿਬ ਦੇ ਸਮੇਂ, ਉਸ ਸਮੇਂ ਦੀ ਗੱਲ ਕਰਦੇ ਹਨ ਭਗਤ ਜੀ, ਕਹਿੰਦੇ ਮਾਇਆ ਦਾ ਇਹ ਵੱਡਾ ਪ੍ਰਭਾਵ ਹੈ। ਇੱਥੇ ਦੇਖੋ ਉਸੇ ਬੋਲੀ ਦੇ ਵਿੱਚ ਇਹ ਸ਼ਬਦ ਭਗਤ ਜੀ ਨੇ ਉਚਾਰਨ ਕੀਤਾ, ਹਮਰੋ ਭਰਤਾ ਵੱਡੋ ਵਿਵੇਕੀ ਆਪੇ ਸੰਤ ਕਹਾਵੈ। ਭਗਤ ਜੀ ਕਹਿੰਦੇ ਜਿਹੜੇ ਸਾਡੇ ਭਰਾ ਵੱਡੇ ਵਿਵੇਕੀ ਹਨ, ਕਹਿੰਦੇ ਸਤ ਪਰਮੇਸ਼ਰ ਨਾਲ ਜਿਹੜੇ ਜੁੜੇ ਰੂਹਾਂ, ਕਹਿੰਦੇ ਉਹ ਇਹਦੇ ਪ੍ਰਭਾਵ 'ਚ ਨਹੀਂ ਆਉਂਦੇ। ਹੋ ਹਮਰੇ ਮਾਥੇ ਕਾਇਮ ਔਰ ਹਮਾਰੇ ਨਿਕਟ ਨਾ ਆਵੈ। ਤੇ ਭਗਤ ਜੀ ਉੱਥੇ ਮਾਇਆ ਬਾਰੇ ਕਹਿੰਦੇ ਉਹ ਉਹਨਾਂ ਦੇ ਚਰਨਾਂ ਦੀ ਦਾਸੀ ਹੈ ਔਰ ਸੰਸਾਰ ਦੇ ਲੋਕ ਜਿਹੜੇ ਹਨ ਉਹ ਇਹਦੇ ਪਿੱਛੇ ਪਿੱਛੇ ਫਿਰਦੇ ਹਨ। ਉਲਟਾ ਨਾ ਦੁਨੀਆ ਜਿਹੜੀ ਇਹਨੂੰ ਪ੍ਰਾਪਤ ਕਰਨ ਵਾਸਤੇ ਦੇਖੋ ਇੱਕ ਦੂਜੇ ਨੂੰ ਲੋਕ ਮਾਰ ਦਿੰਦੇ ਹਨ। ਮਾਇਆ ਪਿੱਛੇ ਝਗੜੇ, ਘਰਾਂ ਵਿੱਚ ਝਗੜੇ, ਬਾਹਰ ਝਗੜੇ, ਚੋਰੀਆਂ, ਕਿੰਨਾ ਕੁਝ ਹੈ ਕਲਯੁਗ ਦੇ ਵਿੱਚ। ਉਹ ਕਲਯੁਗ ਦਾ ਪ੍ਰਭਾਵ ਹੈ। ਤੇ ਪਿਆਰਿਓ, ਜਿੱਥੇ ਸੱਤ ਪਰਮੇਸ਼ਰ ਦੀ ਗੱਲ ਹੁੰਦੀ ਹੈ ਉੱਥੇ ਮਾਇਆ ਆਪਣੇ ਆਪ ਆਉਂਦੀ ਹੈ। ਦੇਖਦੇ ਨਾ ਆਪਣੇ ਆਪਾਂ ਗੁਰੂ ਚਰਨਾਂ ਵਿੱਚ ਅਸੀਂ ਤੁਛ ਭੇਟਾ ਕਰਦੇ ਹਾਂ, ਇੱਥੇ ਮਾਇਆ ਦਾ ਪ੍ਰਭਾਵ ਖਤਮ ਹੋ ਜਾਂਦਾ। ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੇ ਡਾਰੀ। ਭਗਤ ਜੀ ਜਵਾਬ ਦਿੰਦੇ ਹਨ, ਕਹਿੰਦੇ ਸਤਿਪੁਰਸ਼ਾਂ ਨੇ ਇਹਨੂੰ ਕੰਨ ਤੋਂ ਫੜ ਕੇ ਨੱਕ ਤੋਂ ਕੱਟਤਾ, ਕੰਨ ਤੋਂ ਕੱਟਤਾ, ਇਹਨੂੰ ਪੈਰਾਂ ਵਿੱਚ ਜਾ ਸੁੱਟਿਆ। ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਪਰ ਭਗਤ ਜੀ ਕਹਿੰਦੇ ਅਖੀਰਲੀ ਪੰਕਤੀ ਵਿੱਚ ਕਹਿੰਦੇ ਸੰਤਾਂ ਦੀ ਇਹ ਵੈਰਨ ਹੈ, ਕਿਉਂ ਸਤਿਪੁਰਸ਼ ਇਹਨੂੰ ਲੈਣਾ ਨਹੀਂ ਚਾਹੁੰਦੇ, ਪਰ ਵੀ ਉਹਨਾਂ ਤੇ ਪ੍ਰਭਾਵ ਦਿਖਾਉਂਦੀ ਹੈ।
ਸਤ ਪਰਮੇਸ਼ਰ ਸੰਤ ਜਨ ਭਗਤ ਜੀ ਕਹਿੰਦੇ, ਕਹੋ ਕਬੀਰ ਸੰਤਨ ਕੀ ਵੈਰਨ। ਇਹ ਸਦਾ ਹੀ ਉਹਨਾਂ ਤੇ ਪ੍ਰਭਾਵ ਦਿਖਾਣਾ ਚਾਹੁੰਦੀ ਹੈ, ਪਰ ਉੱਥੇ ਇਹਦਾ ਵੱਸ ਨਹੀਂ ਚੱਲਦਾ ਤੇ ਤਿੰਨਾਂ ਲੋਕਾਂ ਵਿੱਚ ਇਹਦਾ ਵੱਡਾ ਬੋਲ ਬਾਲਾ। ਭਗਤ ਜੀ ਕਹਿੰਦੇ ਆਮ ਲੋਕਾਂ ਦੀ ਤੀਨ ਲੋਕ ਕੀ ਪਿਆਰੀ, ਆਮ ਜਨਤਾ ਦੀ, ਆਮ ਲੋਕਾਂ ਦੀ ਭਾਗ ਭਗਤ ਜੀ ਕਹਿੰਦੇ ਬਹੁਤ ਪਿਆਰੀ ਹੈ। ਹਰ ਕੋਈ ਨੂੰ ਮਗਰ ਦੌੜਦਾ, ਭੱਜ ਭੱਜ ਕੇ ਫੜਦਾ। ਪਰ ਮਾਰ ਭਗਤ ਜੀ ਕਹਿੰਦੇ ਕਬੀਰ ਕਹੋ ਕਬੀਰ ਸੰਤਨ ਕੀ ਬੈਰਨ, ਪਰ ਇਹ ਸਤਪੁਰਸ਼ਾਂ ਦੀ ਇਹ ਵੈਰਨ ਹੈ, ਕਿਉਂਕਿ ਉਹ ਇਹਦੇ ਤੇ ਪ੍ਰਭਾਵ ਨੂੰ ਖਤਮ ਕਰਦੇ ਹਨ। ਤੇ ਇਸ ਕਰਕੇ ਭਗਤ ਜੀ ਕਹਿੰਦੇ ਜਗਤ ਦੇ ਲੋਕ ਇਹਦੇ ਮੋਹ ਵਿੱਚ, ਇਹਦੇ ਪਿਆਰ ਵਿੱਚ ਨੂੰ ਪਾਉਣ ਵਾਸਤੇ ਬੜੇ ਬੜੇ ਕਤਲ ਹੋ ਜਾਂਦੇ ਹਨ, ਘਰ-ਬਾਰ ਜਿਹੜੇ ਉਹ ਖਤਮ ਹੋ ਜਾਂਦੇ ਹਨ ਇਸ ਜਾਇਦਾਦ ਪਿੱਛੇ, ਮਾਇਆ ਪਿੱਛੇ। ਇਹ ਭਗਤ ਜੀ ਤੋਂ ਕਹਿਣ ਤੋਂ ਭਾਵ ਹੈ ਕਿ ਭਾਈ ਇਹਦੇ ਪ੍ਰਭਾਵ ਤੋਂ ਬਚਣ ਵਾਸਤੇ ਸਤਿਗੁਰੂ ਦਾ ਸੰਗ, ਸਤ ਪਰਮੇਸ਼ਰ ਦਾ, ਸੰਤਾਂ ਦਾ, ਸਤਪੁਰਸ਼ਾਂ ਦਾ ਸੰਗ ਕੀਤਾ ਜਾਵੇ, ਤਾਂ ਕਿ ਅਸੀਂ ਇਹ ਵੀ ਇਹਦੇ ਪ੍ਰਭਾਵ ਤੋਂ ਬਚ ਸਕੀਏ, ਸਾਡੇ ਵਿੱਚ ਵੀ ਉਹ ਗੁਣ ਆ ਜਾਣ। ਇਹਦੇ ਪ੍ਰਭਾਵ ਤੋਂ ਬਚਣ ਦਾ ਸਾਨੂੰ ਢੰਗ ਤਰੀਕਾ ਪਰਮੇਸ਼ਰ ਵੱਲੋਂ ਪ੍ਰਾਪਤ ਹੋਣਾ, ਸਤਿਗੁਰੂ ਦੇ ਸ਼ਬਦ ਦੇ ਰਾਹੀਂ ਸਾਨੂੰ ਇਹ ਵਰਤੋਂ ਚ ਲਿਆਉਣ ਦਾ ਵੀ ਕਿਸ ਤਰ੍ਹਾਂ ਜ਼ਿੰਦਗੀ ਵਿੱਚ ਇਹ ਵਰਤੋਂ ਕਰਨੀ ਹੈ ਤੇ ਕਿਸ ਤਰ੍ਹਾਂ ਇਹਦੇ ਪ੍ਰਭਾਵ ਤੋਂ ਅਸੀਂ ਬਚ ਸਕਦੇ ਹਾਂ, ਇਹ ਸਤਿਗੁਰੂ ਜੀ ਮਹਾਂਪੁਰਸ਼ ਦੱਸ ਸਕਦੇ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਸਾਨੂੰ ਮਾਇਆ ਦੇ ਪ੍ਰਭਾਵ ਤੋਂ ਬਚਾਉਂਦੇ ਹੋਏ ਦੇ ਗੁਣ ਦੱਸਦੇ ਹਨ, ਔਗਣ ਦੱਸਦੇ ਹਨ ਤੇ ਗੁਰਮੁਖਾਂ ਦੇ ਗੁਣ ਦਰਸਾਉਂਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਹੀ ਭੁੱਲਾਂ ਜੰਦੀਆਂ ਮਹਾਰਾਜ ਸਮੱਤ ਬਖਸ਼ਣ ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।